ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ ਜੋ ਕਿ ਸਾਡੇ ਵਰਕ ਵਾਲੇ ਸੂਟ ਰੈਡੀ ਹੋ ਗਏ ਨੇ। ਤੁਸੀਂ ਜਿਹੜਾ ਤੁਹਾਨੂੰ ਨੰਬਰ ਦਿੱਤਾ ਗਿਆ ਸਕਰੀਨ ਤੇ, ਇਸ ਦੇ ਉੱਪਰ WhatsApp ਕਰਕੇ ਵਰਕ ਦੇ ਰਿਲੇਟਡ ਕੋਈ ਵੀ ਸਾਤੋਂ ਇਨਫੋਰਮੇਸ਼ਨ ਲੈਣੀ ਆ ਤਾਂ ਲੈ ਸਕਦੇ ਹੋ। ਇਹ ਸਾਰੇ ਸਾਡੇ ਲੇਟੈਸਟ ਡਿਜ਼ਾਈਨ ਨੇ ਜੋ ਕਿ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ। ਬਹੁਤ ਹੀ ਵਾਇਰਲ ਡਿਜ਼ਾਈਨ ਜਿਹੜੇ ਪਸ਼ਮੀਨਾ, ਜਾਰਜੱਟ ਤੇ ਖਾਦੀ ਕਾਟਨ ਤੇ ਰੈਡੀ ਹੋਏ ਨੇ ਸੂਟ। ਸੋ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਨੇ। ਤੁਸੀਂ ਸਕਰੀਨਸ਼ਾਟ ਕਰਕੇ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਇਹ ਘੇਰਾ ਬਣਿਆ, ਨਾਲ ਹੀ ਇਸ ਦੇ ਚਾਕ ਬਣਾਏ ਗਏ ਨੇ। ਇਹ ਕਰੇਪ ਦਾ ਸੂਟ ਆ। ਸੋ ਇਹ ਕਾਟਨ ਦਾ ਸੂਟ, ਬੂਟੀਆਂ ਪਾਈਆਂ ਨੇ ਇਸ ਤੇ। ਨਾਲ ਹੀ ਇਸ ਦੇ ਸਲਵਾਰ ਵੀ ਰੈਡੀ ਕੀਤੀ ਆ। ਸਲਵਾਰ ਤੇ ਵੀ ਆਪਾਂ ਬੂਟੀਆਂ ਦਾ ਵਰਕ ਕੀਤਾ ਜਿਹੜਾ। ਸੋ ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇੱਕ ਇਹ ਕਲੀਆਂ ਵਾਲਾ ਡਿਜ਼ਾਈਨ ਰੈਡੀ ਹੋਇਆ, ਏਕੇ ਟੈਕਸ ਦੀ ਕਾਟਨ ਆ ਇਹ। ਇਹ ਫਰੰਟ ਤੇ ਕਲੀਆਂ ਬਣੀਆਂ ਹੋਈਆਂ ਨੇ, ਨਾਲ ਹੀ ਇਸ ਦੇ ਸਲੀਵਸ ਤੇ ਬਹੁਤ ਸੋਹਣਾ ਵਰਕ ਹੋਇਆ। ਤੁਸੀਂ ਇਹਨਾਂ ਨੂੰ ਪੌਂਚਿਆਂ ਤੇ ਵੀ ਕਰਵਾ ਸਕਦੇ ਹੋ ਵਰਕ ਨੂੰ। ਸੋ ਇੱਕ ਇਹ ਸੂਟ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ। ਇਹ ਘੇਰੇ ਤੇ ਰਹੇਗਾ ਵਰਕ। ਸੋ ਨਾਲ ਹੀ ਤੁਹਾਨੂੰ ਇਸ ਦੇ ਪੌਂਚੇ ਦਿਖਾ ਦਿੰਨੇ ਆ ਤੇ ਨਾਲ ਹੀ ਇਸ ਦੇ ਬਾਜੂ ਤੇ ਵਰਕ ਹੋਇਆ ਹੋਇਆ ਤੇ ਕਲਰ ਕੰਬੀਨੇਸ਼ਨ ਵਗੈਰਾ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨੀ ਸਫਾਈ ਨਾਲ ਜਿਹੜਾ ਵਰਕ ਕੀਤਾ ਗਿਆ। ਇਹ ਬਾਜੂ ਦਾ ਵਰਕ ਆ। ਇਹ ਕਾਟਨ ਸਟੱਫ ਤੇ ਆ। ਇੱਕ ਇਹ ਆਪਣਾ ਲਾਈਨਿੰਗ ਵਾਲੀ ਜਾਰਜੱਟ ਤੇ ਬਣਿਆ ਸੂਟ। ਇਹ ਜਿਹੜਾ ਬਣਿਆ ਚੈੱਕ ਕਾਟਨ ਦੇ ਉੱਪਰ ਰੈਡੀ ਹੋਇਆ ਸੂਟ। ਇਹ ਵੀ ਕਾਟਨ ਸਟੱਫ ਤੇ ਰੈਡੀ ਹੋਇਆ। ਸੋ ਇੱਕ ਇਹ ਪਿਆਰਾ ਜਿਹਾ ਡਿਜ਼ਾਈਨ ਆ, ਦੇਖ ਸਕਦੇ ਹੋ। ਤੁਸੀਂ ਸਕਰੀਨਸ਼ਾਟ ਕਰਕੇ ਜਿਹੜਾ ਇਹਨਾਂ ਦੇ ਪਿਕਸ ਮੰਗਵਾ ਸਕਦੇ ਹੋ। ਸਾਰੇ ਲੇਟੈਸਟ ਡਿਜ਼ਾਈਨ ਨੇ ਇਸ ਟਾਈਮ ਦੇ, ਜਿੱਦਾਂ ਬੂਟੀਆਂ ਵਾਲੇ ਡਿਜ਼ਾਈਨ ਹੁਣ ਕਾਫੀ ਵਾਇਰਲ ਹੋਏ ਪਏ ਨੇ। ਤੇ ਸਾਡੇ ਪ੍ਰਾਈਸ ਜਿਹੜਾ ਹੋਰਾਂ ਨਾਲੋਂ ਕਾਫੀ ਜ਼ਿਆਦਾ ਲੈਸ ਪ੍ਰਾਈਸ ਤੇ ਅਸੀਂ ਵਰਕ ਕਰਕੇ ਦਿੰਦੇ ਹਾਂ ਤੁਹਾਨੂੰ। ਤੁਸੀਂ ਕਿਤੇ ਵੀ ਔਨਲਾਈਨ ਵੀ ਆਰਡਰ ਕਰਕੇ ਮੰਗਵਾ ਸਕਦੇ ਹੋ ਸੂਟ। ਸੂਟ ਜਿਹੜਾ ਤੁਹਾਨੂੰ ਰੈਡੀ ਕਰਕੇ ਵੀ ਭੇਜ ਦਿੱਤਾ ਜਾਏਗਾ। ਸੋ ਇੱਦਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰ ਲਓ। Thank you.